ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ Straight ਸਲਵਾਰ ਦੇ ਵਲ ਪਾ ਕੇ ਦਿਖਾਵਾਂਗੇ, ਕਿਉਂਕਿ ਜਿਹੜੇ Straight ਸਲਵਾਰ ਦੇ ਵਲ ਹੁੰਦੇ ਨੇ ਬਹੁਤ ਥੋੜੇ ਪੈਂਦੇ ਹੁੰਦੇ ਨੇ, ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ Straight ਸਲਵਾਰ ਦੇ ਆਪਾਂ ਵਲ ਕਿੱਦਾਂ ਪਾਉਣੇ ਆ। ਦੇਖੋ, ਸਭ ਤੋਂ ਪਹਿਲਾਂ ਜੀ ਆਪਣੀ ਬੈਲਟ ਆ ਗਈ। ਦੇਖੋ, ਬੈਲਟ ਆਪਣੀ ਬਣਾਈ ਹੋਈ ਆ, ਨੇਫੇ ਵਾਲਾ ਫਰੰਟ ਵਾਲਾ ਪਾਸਾ ਆਹ ਦੇਖੋ ਜੀ, ਆਪਣਾ ਬੈਕ ਵਾਲਾ ਪਾਸਾ ਹੈਗਾ, ਜਿੱਥੇ ਆਪਣੀ ਆਸਣ ਵਾਲੀ ਸਿਲਾਈ ਲੱਗਦੀ ਹੁੰਦੀ ਆ। ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇੱਕ ਇੱਕ ਇੰਚ ਆਪਾਂ ਦੋਵੇਂ ਪਾਸੇ ਛੱਡ ਦੇਣਾ। ਇੱਕ ਇੰਚ ਤੇ ਆ ਮਾਰਕ ਕਰਤਾ, ਇੱਕ ਇੰਚ ਤੇ ਮਾਰਕ ਕਰਤਾ ਆਪਾਂ ਆ। ਹੁਣ ਆਪਾਂ ਇੱਥੋਂ ਨਾ ਪੰਜ ਇੰਚ ਤੇ ਨਿਸ਼ਾਨ ਲਾ ਲੈਣਾ, ਇੱਥੋਂ ਹੀ ਲਾਉਣਾ ਜੀ, ਇੱਥੋਂ ਆ ਸਿਲਾਈ ਤੋਂ ਪੰਜ ਇੰਚ ਤੇ ਨਿਸ਼ਾਨ ਲਾ ਲਿਆ ਆਪਾਂ। ਪੰਜ ਇੰਚ ਤੇ ਜੀ ਆਪਾਂ ਇੱਧਰ ਲਾਉਣਾ ਗਾ, ਠੀਕ ਹੈ ਜੀ। ਆਪਾਂ ਜਿਹੜੇ ਵਲ ਨੇ, ਜਿਹੜੇ Straight ਸਲਵਾਰ ਦੇ ਵਲ ਹੁੰਦੇ ਨੇ, ਉਹ ਆਪਾਂ ਇੰਨੇ ਹਿੱਸੇ 'ਚ ਹੀ ਪਾਉਣੇ ਨੇ। ਇਸ ਤਰ੍ਹਾਂ ਵਲ ਪਾਉਣ ਦੇ ਨਾਲ ਤੁਹਾਡਾ ਜਿਹੜਾ ਸਲਵਾਰ ਦੀ ਫਰੰਟ ਵਾਲੀ ਕਰੀਜ਼ ਹੁੰਦੀ ਆ, ਉਹ ਬਿਲਕੁਲ ਸਿੱਧੀ ਰਹੂਗੀ, ਕਦੇ ਵੀ ਤੁਹਾਡਾ ਪੌਂਚਾ ਘੁੰਮੂਗਾ ਨਹੀਂ। ਠੀਕ ਹੈ ਜੀ। ਆਹ ਦੇਖੋ, ਬੈਲਟ ਦਾ ਬਸ ਆਪਣਾ ਇਹੀ ਕੰਮ ਸੀਗਾ। ਵੱਧ ਤੋਂ ਵੱਧ ਤੁਸੀਂ ਸਾਢੇ ਪੰਜ ਤੱਕ ਪਾ ਸਕਦੇ ਹੋ, ਇਸ ਤੋਂ ਜ਼ਿਆਦਾ ਤੁਸੀਂ ਵਲ ਖਾਤਰ ਕੱਪੜਾ ਨਹੀਂ ਲੈਣਾ। ਆਪਾਂ ਇੰਨੇ ਹਿੱਸੇ ਹਿੱਸੇ 'ਚ ਹੀ ਪਾਉਣੇ ਨੇ। ਆਪਾਂ ਇੱਥੋਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਪੰਜ ਲਾਇਆ, ਪੰਜ ਤੋਂ ਬਾਅਦ ਤੁਸੀਂ ਸਾਢੇ ਪੰਜ ਕਰ ਸਕਦੇ ਹੋ, ਛੇ ਨਹੀਂ ਕਰਨਾ ਹੈਗਾ। ਇਹ ਬੈਲਟ ਦੀ ਜਿਹੜੀ ਆਪਣੀ ਇਸ ਤਰ੍ਹਾਂ ਚੜਾਈ ਆ ਗਈ, ਚੌਵੀ ਇੰਚ ਆਪਣੀ ਬੈਲਟ ਦੀ ਚੜਾਈ ਆ, ਇੱਥੋਂ ਤੋਂ ਲੈ ਕੇ ਇੱਥੇ ਦੇਖੋ, ਇੱਥੋਂ ਤੋਂ ਲੈ ਕੇ ਇੱਥੇ ਤੱਕ ਜਿਹੜੀ ਆਪਣੀ ਸਲਵਾਰ ਦੀ ਚੜਾਈ। ਉੱਪਰ ਨੂੰ ਬੈਲਟ ਆਪਣੀ ਜਿਹੜੀ ਤਿਆਰ ਆ ਗਈ ਇਸ ਤਰ੍ਹਾਂ ਲੰਬੇ ਲੋਟ ਲੰਬਾਈ 'ਚ, ਇਹ ਹੈਗੀ ਆ ਜੀ ਸਾਢੇ ਚਾਰ ਇੰਚ। ਆ ਦੇਖੋ ਜੀ, ਹੁਣ ਆਪਣੀ ਆ ਸਲਵਾਰ ਆ ਗਈ। ਸਭ ਤੋਂ ਪਹਿਲਾਂ ਆਪਾਂ ਕਰੀਜ਼ ਵਾਲੀ, ਜਿੱਥੇ ਆਪਾਂ ਕਰੀਜ਼ ਬਣਾਉਣੀ ਆ, ਦੇਖੋ ਆ ਆਪਣੀ ਆਸਣ ਆਗਾ। ਆ ਦੇਖੋ, ਆਪਣੀ ਆਸਣ ਵਾਲੀ ਸਿਲਾਈ ਲੱਗੀ ਹੋਈ ਆ। ਆ ਫਰੰਟ ਬੈਕ ਕੋਈ ਮਰਜ਼ੀ ਲਾ ਲਓ ਜੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਆਪਸ ਵਿੱਚ ਮਿਲਾ ਲੈਣਾ। ਮਿਲਾ ਕੇ ਨਾ ਕਰੀਜ਼ ਵਾਲਾ ਜਿਹੜੀ ਆ ਆਪਾਂ ਜਿੱਥੇ ਕਰੀਜ਼ ਪੈਂਦੀ ਹੁੰਦੀ ਆ, ਇਹ ਵਾਲਾ ਸੈਂਟਰ ਆਪਾਂ ਕੱਢਣਾ ਦੋਵੇਂ ਪਾਸੇ। ਆ ਦੇਖੋ ਜੀ, ਇਸ ਤਰ੍ਹਾਂ ਕਰਕੇ ਆਪਾਂ ਦੋਵੇਂ ਪਾਸੇ। ਆਓ ਤੁਹਾਨੂੰ ਆਪਾਂ ਟੇਬਲ ਤੇ ਸਮਝਾਉਣੇ ਆ। ਆ ਦੇਖੋ ਜੀ, ਆਪਣੀ ਸਲਵਾਰ ਦਾ ਸੈਂਟਰ ਵਾਲੀ ਕਰੀਜ਼ ਆ ਗਈ। ਹਰ ਇੱਕ ਸਲਵਾਰ 'ਚ ਸੈਂਟਰ ਦੀ ਕਰੀਜ਼ ਹੁੰਦੀ ਆ, ਆਹ ਵਾਲੀ ਕਰੀਜ਼ ਆ ਗਈ। ਇਹਦੇ ਵਿੱਚ ਪਾਉਣੀ ਆ ਹੁਣ ਦੇਖੋ ਆਪਾਂ ਢਾਲ। ਠੀਕ ਆ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਚਾਹੇ ਤੁਸੀਂ ਮਾਰਕ ਕਰ ਲਓ, ਚਾਹੇ ਤੁਸੀਂ ਕੈਂਚੀ ਦੇ ਨਾਲ ਕੱਟ ਲਗਾ ਲਓ। ਠੀਕ ਹੈ ਜੀ। ਆ ਦੇਖੋ, ਆਪਾਂ ਸੈਂਟਰ 'ਚ ਸੈਂਟਰ ਬਣਾ ਲਿਆ। ਹੁਣ ਆਪਾਂ ਕੀ ਕਰਨਾਗਾ, ਆਪਾਂ ਇੱਕ ਇੰਚ ਨੀਚੇ ਨੂੰ ਮਾਰਕ ਕਰਨਾਗਾ। ਠੀਕ ਹੈ ਜੀ। ਇੱਕ ਇੰਚ ਨੀਚੇ ਨੂੰ ਮਾਰਕ ਕਰਨ ਤੋਂ ਬਾਅਦ ਇੱਧਰ ਨੂੰ ਆਪਾਂ ਲਾਉਣਾ ਦੇਖੋ ਸਾਢੇ ਚਾਰ ਇੰਚ। ਆਸਨ ਕਿੰਨੇ ਨੂੰ ਆਪਾਂ ਲਾਇਆ ਇਹ ਸਾਢੇ ਚਾਰ ਇੰਚ ਤੋਂ ਜ਼ਿਆਦਾ ਨਹੀਂ ਲਾਉਣਾ, ਨਹੀਂ ਤੁਹਾਡੀ ਜਿਹੜੀ ਸਲਵਾਰ ਹੈ ਇਹ ਉੱਚੀ ਹੋ ਜਾਊਗੀ। ਹੁਣ ਆਪਾਂ ਨਾ ਇਦਾਂ ਚਾਹੇ ਤੁਸੀਂ ਸਕੇਲ ਲੈ ਲਓ, ਚਾਹੇ ਤੁਸੀਂ ਇੰਚੀ ਟੇਪ, ਇਹ ਐਦਾਂ ਲਾਈਨ ਬਣਾ ਲੈਣੀ ਆ। ਆ ਲਓ ਜੀ, ਇਹ ਪੈ ਜਾਂਦੀ ਹੁੰਦੀ ਹੈ ਜੀ ਆਪਣੀ ਸਲਵਾਰ 'ਚ ਢਾਲ। ਇਹਦੇ ਨਾਲ ਜਿਹੜੀ ਆਪਣੀ ਸਲਵਾਰ ਆ ਗਈ, ਇਹ ਜੀ ਪੌਂਚਿਆਂ ਤੇ ਨਹੀਂ ਡਿੱਗਦੀ ਹੈਗੀ। ਦੇਖੋ, ਅੱਜ ਕੱਲ੍ਹ ਬਹੁਤ ਇਹ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ, ਮੈਨੂੰ ਮੈਸੇਜ ਵੀ ਆਉਂਦੇ ਆ ਵੀ ਦੀਦੀ ਸਾਡੀ ਸਲਵਾਰ ਪੌਂਚਿਆਂ ਤੇ ਡਿੱਗਦੀ ਹੈ। ਇਹਦਾ ਰੀਜ਼ਨ ਇਹੀ ਹੁੰਦਾ, ਆਪਾਂ ਢਾਲ ਇੱਥੇ ਪਾਉਣੀ ਆ, ਇਹ ਢਾਲ ਆਪਾਂ ਇੱਕ ਇੰਚ ਤੋਂ ਜ਼ਿਆਦਾ ਨਹੀਂ ਪਾਉਣੀ, ਨਹੀਂ ਫਿਰ ਆਪਣੀ ਸਲਵਾਰ ਉੱਚੀ ਹੋ ਜੂ। ਇਹ ਢਾਲ ਪਾਉਣ ਦੇ ਨਾਲ ਦੇਖੋ ਜੀ, ਜਿਹੜੀ ਆਪਣੀ ਸਲਵਾਰ ਆ ਦੇ ਪੱਲੇ ਨੇ, ਇਹ ਪੌਂਚਿਆਂ ਤੇ ਨਹੀਂ ਡਿੱਗਣਗੇ। ਜੇ ਆਪਾਂ ਕਈ ਵਾਰੀ ਕੀ ਕਰਦੇ ਆ ਵੀ ਹੋ ਸਕਦਾ ਵੀ ਆਪਣੀ ਜੀ ਸਲਵਾਰ ਨੀਵੀਂ ਕੱਟੀ ਗਈ, ਆਪਾਂ ਕੀ ਕਰਦੇ ਆ, ਆਪਾਂ ਸਾਰੀ ਸਲਵਾਰ ਦੀ ਲੈਂਥ ਘਟਾ ਲੈਂਦੇ ਆ। ਉਹਦੇ ਨਾਲ ਕੀ ਹੁੰਦਾ, ਆਪਣੀ ਸਲਵਾਰ ਪਿੱਛੋਂ ਪੌਂਚਿਆਂ ਤੋਂ ਚੱਕੀ ਜਾਣ ਲੱਗ ਜਾਂਦੀ ਆ। ਆਪਣੇ ਜਿਹੜੇ ਪੈਰਾਂ ਦੀਆਂ ਅੱਡੀਆਂ ਨੇ ਨਾ, ਉੱਥੋਂ ਸਲਵਾਰ ਉੱਪਰ ਨੂੰ ਚੱਕੀ ਜਾਂਦੀ ਆ। ਦੇਖੋ, ਹੁਣ ਆਪਾਂ ਕਰੀਜ਼ ਵਾਲੇ ਕੱਟ ਲਗਾ ਲਏ, ਇੱਥੋਂ ਇਹਦਾ ਮੇਨ ਵਲ ਪੈਂਦਾ ਗਾ। ਆਜੋ ਜੀ, ਹੁਣ ਆਪਾਂ ਤੁਹਾਨੂੰ ਵਲ ਪਾ ਕੇ ਦਿਖਾਉਣੇ ਆ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਨਾ ਆਪਾਂ ਪਿੱਛੇ ਆਸਣ ਕੋਲੇ ਦੋ ਵਲ ਪਾਉਣੇ ਹੁੰਦੇ ਨੇ। ਇਹ ਤੁਸੀਂ ਆਪਦੀ ਮਰਜ਼ੀ ਨਾਲ ਵੱਡੇ ਛੋਟੇ ਪਾ ਸਕਦੇ ਹੋ, ਚਾਹੇ ਇੱਕ ਇੱਕ ਇੰਚ ਦਾ ਪਾ ਲਓ ਜੀ, ਇਹ ਤੁਹਾਡੀ ਇੱਛਾ ਹੈਗੀ। ਜ਼ਿਆਦਾ ਚੌੜੇ ਵੀ ਨਹੀਂ ਪਾਉਣੇ। ਇਸ ਤਰ੍ਹਾਂ ਜੀ ਵਲ ਪਾ ਲੈਣੇ ਆ। ਇੰਨੀ ਕੁ ਇਹਦੇ ਉੱਤੇ ਸਿਲਾਈ ਲਗਾ ਲਓ ਤਾਂ ਕਿ ਇਹ ਹਿੱਲਣ ਨਾ। ਆ ਲਓ ਜੀ, ਇਹ ਸਿਲਾਈ ਲਗਾਉਣ ਤੋਂ ਬਾਅਦ ਦੇਖੋ ਜੀ, ਆਹ ਵਾਲੇ ਦੋ ਵਲ ਪਾਉਣ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਬੈਲਟ ਰੱਖਣੀ ਆ ਨੀਚੇ। ਦੇਖੋ, ਇਹ ਪਿਛਲਾ ਪਾਸਾ ਇੱਧਰ ਆਪਣੀ ਸਲਵਾਰ ਦੀ ਜਿਹੜੀ ਨੇਫੇ ਵਾਲੀ ਚਿੜੀ ਹੋਈ ਹੈ ਹੁੰਦੀ ਆ, ਉਹ ਨਹੀਂ ਬਣੀ ਹੋਈ। ਇਹ ਪਿਛਲਾ ਪਾਸਾ ਆਪਾਂ ਇੱਥੇ ਰੱਖ ਕੇ ਇਹਦੇ ਉੱਪਰ ਨਾ ਆ ਜਿੱਥੇ ਆਪਾਂ ਦੋ ਵਲ ਪਾਏ ਨੇ, ਇਹ ਵਾਲਾ ਪਾਰਟ ਰੱਖ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਰੱਖ ਕੇ ਆਪਾਂ ਹੁਣ ਨਾ ਇੱਥੋਂ ਵਲ ਪਾਉਣੇ ਸ਼ੁਰੂ ਕਰਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਇੱਕ ਹੀ ਸਿਲਾਈ ਦੇ ਨਾਲ ਦੇਖੋ ਸਲਵਾਰ ਦੇ ਵਲ ਪਾ ਦੇਣੇ ਆ, ਨਾ ਹੀ ਆਪਣਾ ਕੱਪੜਾ ਵਧੇ ਤੇ ਨਾ ਹੀ ਘਟੇ। ਆ ਦੇਖੋ ਜੀ, ਇਹ ਹੈਗੀ ਆ ਆਪਣੀ ਲਾਈਨਿੰਗ ਵਾਲੀ ਸਲਵਾਰ। ਲਾਈਨਿੰਗ ਵਾਲੀ ਸਲਵਾਰ ਦੀ ਨਾ ਸਟਿਚਿੰਗ ਕਰਨ ਟਾਈਮ, ਵਲ ਪਾਉਣ ਟਾਈਮ ਨਾ ਇਹਦੇ ਉੱਪਰ ਇੱਕ ਵੱਡੇ ਵਖੇ ਦੇ ਨਾਲ ਸਿਲਾਈ ਲਗਾ ਲੈਣੀ ਚਾਹੀਦੀ ਆ। ਇਹਦੇ ਨਾਲ ਨਾ ਆਪਣੇ ਵਲ ਪਾਉਣ 'ਚ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਨਾ ਹੀ ਆਪਣੀ ਸਲਵਾਰ ਦਾ ਕੱਪੜਾ ਹਿੱਲੇ ਤੇ ਨਾ ਹੀ ਲਾਈਨਿੰਗ ਦਾ। ਆਹ ਦੇਖੋ ਜੀ, ਆਹ ਆ ਗਿਆ ਆਪਣਾ ਮੇਨ ਵਲ, ਜਿੱਥੇ ਆਪਣੀ ਮੇਨ ਕਰੀਜ਼ ਆ ਗਈ। ਆਹ ਦੇਖੋ, ਆਪਣਾ ਕੱਟ ਲਗਾਇਆ ਹੋਇਆ ਸੀਗਾ। ਉਦੋਂ ਪਹਿਲਾਂ ਨਾ ਆਪਾਂ ਇੱਕ ਵਲ ਪਾ ਲੈਣਾ ਇੱਥੇ ਛੋਟਾ ਜਿਹਾ, ਠੀਕ ਹੈ ਜੀ।
ਹੁਣ ਆ ਜਿਹੜਾ ਵਲ ਆ, ਇਹ ਵਲ ਤੋਂ ਹੀ ਆਪਾਂ ਵਲ ਚੱਕਣਾ ਇਸ ਤਰ੍ਹਾਂ। ਆ ਦੇਖੋ, ਉਹਦੇ ਜਿਹੜੇ ਆਪਣੀ ਸੈਂਟਰ ਬਣਾਇਆ ਹੋਇਆ ਨਾ, ਇੱਥੋਂ ਆਪਾਂ ਵਲ ਚੱਕਣਾ। ਵਲ ਚੱਕ ਕੇ ਆਪਾਂ ਦੇਖੋ ਵਲ ਪਾ ਲਿਆ। ਹੁਣ ਆਪਾਂ ਜਿੰਨਾ ਕੁ ਤੁਹਾਡੇ ਸਲਵਾਰ ਦਾ ਘੇਰਾ ਸੀ ਉਸ ਮੁਤਾਬਕ ਤੁਸੀਂ ਛੋਟੇ ਛੋਟੇ ਜਾਂ ਵੱਡੇ, ਜਿੰਨਾ ਕੁ ਘੇਰਾ ਗਾ, ਕਿਉਂਕਿ Straight ਸਲਵਾਰ ਦਾ ਘੇਰਾ ਥੋੜ੍ਹਾ ਹੀ ਹੁੰਦਾ, ਆਪਣੇ ਨਿੱਕੇ ਨਿੱਕੇ ਵਲ ਹੀ ਪੈਂਦੇ ਹੁੰਦੇ ਨੇ ਜੀ। ਇਸ ਤਰ੍ਹਾਂ ਜੀ ਆਪਾਂ ਵਲ ਪਾ ਲੈਣੇ ਆ। ਕੋਈ ਵੱਡਾ ਛੋਟਾ ਵਲ ਨਹੀਂ ਪਾਉਣਾ, ਸਾਰੇ ਇੱਕੋ ਜਿਹੇ ਹੀ ਪਾਉਣੇ ਆ। ਜਿਹੜਾ ਆਪਣਾ ਮੇਨ ਵਲ ਹੈਗਾ ਉਹ ਆਪਾਂ ਜਿੱਥੇ ਨਿਸ਼ਾਨ ਲਾਇਆ ਸੀ ਉੱਥੇ ਹੀ ਆਉਣਾ ਚਾਹੀਦਾ। ਫਿਰ ਜਿਹੜੀ ਆਪਣੀ ਸਲਵਾਰ ਦਾ ਪੌਂਚੇ ਨੇ ਉਹ ਕਦੇ ਵੀ ਘੁੰਮਦੇ ਨਹੀਂ ਹੈਗੇ। ਤੁਸੀਂ ਇਸ ਤਰ੍ਹਾਂ ਵੀ ਵਲ ਪਾ ਸਕਦੇ ਹੋ। ਦੇਖੋ ਜੀ, ਇੱਥੋਂ ਹਿਸਾਬ ਲਾ ਲਿਆ ਕਰੋ ਮਸ਼ੀਨ ਤੋਂ, ਜੇ ਵੱਡਾ ਵਲ ਪਾਉਣਾ ਤਾਂ ਦੇਖੋ, ਜੇ ਵੱਡਾ ਵਲ ਪਾਉਣਾ ਤਾਂ ਤੁਸੀਂ ਇੱਥੋਂ ਚੱਕ ਸਕਦੇ ਹੋ ਵਾਲਾ, ਮਸ਼ੀਨ ਦੇ ਆਪਣੀ ਆਹ ਚੀਜ਼ ਦਾ ਹਿਸਾਬ ਰੱਖ ਲਿਆ ਕਰੋ। ਜੇ ਛੋਟਾ ਪਾਉਣਾ ਤਾਂ ਇਹਦਾ ਆਪਾਂ ਹਾਫ ਕਰ ਲਵੇ, ਜਿੱਦਾਂ Straight ਸਲਵਾਰ 'ਚ ਛੋਟੇ ਵਲ ਪੈਂਦੇ ਨੇ ਤਾਂ ਆਪਾਂ ਇੱਥੋਂ ਵੀ ਚੱਕ ਸਕਦੇ ਹਾਂ। ਆਹ ਇੱਕ ਇੰਚ ਦਾ ਕੱਪੜਾ ਦੇਖੋ ਜੀ ਆਪਾਂ ਛੱਡਣਾ ਸੀਗਾ ਇੱਥੇ ਆਪਣੀ। ਆਹ ਦੇਖੋ ਆਪਣੇ ਵਲ ਪੈ ਗਏ ਇੱਕ ਸਾਈਡ ਦੇ। ਇੱਥੋਂ ਆਪਾਂ ਕੀ ਕਰਨਾ, ਇੱਥੋਂ ਆਪਾਂ ਅੱਗੇ ਵਲ ਨਹੀਂ ਪਾਉਣੇ ਹੈਗੇ। ਇੱਥੋਂ ਨਾ ਆਪਾਂ ਇੱਦਾਂ ਸਿਲਾਈ ਸੂਈ ਦੇਖੋ ਆਪਾਂ ਵਿੱਚ ਹੀ ਰੱਖੀ ਆ, ਇੱਥੋਂ ਆਪਾਂ ਨਾ ਸਿਲਾਈ ਵਾਪਸ ਲੈ ਜਾਣੀ ਆ, ਨਾਲੇ ਤਾਂ ਆਪਣੀ ਸਿਲਾਈ ਡਬਲ ਹੋ ਜੂ। ਦੇਖੋ ਸਾਰੇ ਆਪਣੇ ਵਲ ਜੀ ਇੱਕ ਸਾਰ ਪਏ ਨੇ। ਆਹ ਦੇਖੋ ਜੀ, ਆਪਾਂ ਜਿੱਥੋਂ ਨਾ ਪਹਿਲਾਂ ਵਲ ਪਾਉਣੇ ਸ਼ੁਰੂ ਕੀਤੇ ਸੀ, ਆਹ ਦੇਖੋ ਆਸਣ ਵਾਲੀ ਸਿਲਾਈ ਤੋਂ ਉੱਥੇ ਹੀ ਆਪਾਂ ਦੁਬਾਰਾ ਆ ਗਏ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਮਾਰ ਲੈਣੀ ਹੈਗੀ, ਲੈ ਜਾਣੀ ਆ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਵਲ ਪਾ ਲੈਣੇ ਆ। ਇਸ ਤਰ੍ਹਾਂ ਵਲ ਪਾਉਣ ਦੇ ਨਾਲ ਜੀ ਬਹੁਤ ਹੀ ਥੋੜ੍ਹੇ ਸਮੇਂ 'ਚ ਵਲ ਪੈ ਜਾਂਦੇ ਨੇ ਤੇ ਨਾ ਹੀ ਆਪਣਾ ਵਲ ਪਾਉਣ ਟਾਈਮ ਜਿਹੜਾ ਕੱਪੜਾ ਹੈਗਾ ਉਹ ਵੱਧਦਾ ਘਟਦਾ ਗਾ।
ਆਹ ਦੇਖੋ ਜੀ, ਇੱਥੋਂ ਆਪਾਂ ਵਲ ਪਾਏ ਸੀ ਪਹਿਲਾਂ। ਆ ਜਿਹੜਾ ਮੇਨ ਆਪਣੀ ਆਹ ਬਣਾਇਆ ਕੱਟ ਲਗਾਇਆ ਹੋਇਆ, ਦੇਖੋ ਇਹਨੂੰ ਆਪਾਂ ਨਾ ਐਦਾਂ ਹੀ ਪਾਉਣਾ, ਐਦਾਂ ਵਲ ਪਾਉਣਾ। ਜਦੋਂ ਨਾ ਇਹ ਮੇਨ ਵਾਲਾ ਜਿਹੜਾ ਕਰੀਜ਼ ਵਾਲਾ ਇਹ ਆਪਣਾ ਆਹ ਸਾਢੇ ਚਾਰ ਪੰਜ ਇੰਚ ਦੇ ਵਿੱਚ ਵਿੱਚ ਆਉਂਦਾ ਗਾ, ਤਾਂ ਕਦੇ ਵੀ ਆਪਣਾ ਜਿਹੜਾ ਸਲਵਾਰ ਦਾ ਪੌਂਚਾ ਉਹ ਘੁੰਮਦਾ ਨਹੀਂ ਹੈਗਾ ਤੇ ਆਪਣੀ ਸਲਵਾਰ ਬਿਲਕੁਲ ਸਟਰੇਟ ਰਹਿੰਦੀ ਹੈਗੀ। ਇੱਕ ਜੀ ਆਪਾਂ ਨੂੰ ਸਲਵਾਰ ਦੇ ਵਿੱਚ ਸਟਰੇਟ ਦੇ ਵਿੱਚ ਚਾਹੇ ਦੂਸਰੀ ਸਲਵਾਰ ਆ ਉਹਦੇ ਵਿੱਚ ਢਾਲ ਜ਼ਰੂਰ ਪਾਉਣੀ ਚਾਹੀਦੀ ਹੈਗੀ। ਇਹਦੇ ਨਾਲ ਆਪਣੀ ਸਲਵਾਰ ਦੇ ਜਿਹੜੇ ਪੱਲੇ ਨੇ ਉਹ ਪੌਂਚਿਆਂ ਤੇ ਡਿੱਗਦੇ ਨਹੀਂ ਹੈਗੇ। ਆਹ ਦੇਖੋ ਜੀ, ਆਪਾਂ ਸਲਵਾਰ ਕਰ ਲਈ ਸਿੱਧੀ, ਆ ਆਪਣੀ ਸਲਵਾਰ ਦੇ ਵਲ ਪੈ ਗਏ। ਦੇਖੋ ਜੀ, ਇਸ ਤਰ੍ਹਾਂ ਆਪਾਂ Straight ਸਲਵਾਰ ਦੇ ਵਲ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ ਪਾ ਸਕਦੇ ਹਾਂ ਤੇ ਇੱਕ ਹੀ ਸਿਲਾਈ ਦੇ ਨਾਲ ਆਪਣੇ ਵਲ ਪੈ ਜਾਂਦੇ ਨੇ ਤੇ ਨਾ ਹੀ ਆਪਣਾ ਕੱਪੜਾ ਵੱਧਦਾ ਘਟਦਾ। ਜਦੋਂ ਆਪਾਂ ਐਂਡ ਵਾਲਾ ਵਲ ਹੁੰਦਾ, ਜੇ ਹਲਕਾ ਜਿਹਾ ਕੱਪੜਾ ਵਧੇ ਘਟੇ ਤਾਂ ਤੁਸੀਂ ਵਲ ਐਂਡ ਵਾਲਾ ਛੋਟਾ ਵੀ ਕਰ ਸਕਦੇ ਹੋ ਤੇ ਹਲਕਾ ਜਿਹਾ ਵੱਡਾ ਵੀ, ਜ਼ਿਆਦਾ ਨਹੀਂ। ਇਸ ਤਰ੍ਹਾਂ ਜੀ Straight ਸਲਵਾਰ ਦੇ ਵਲ ਪੈ ਜਾਂਦੇ ਨੇ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸਦੇ ਹਾਂ, ਦੇਖੋ ਜਦੋਂ ਨਾ ਆਪਾਂ ਇੱਦਾਂ ਸਲਵਾਰ ਨੂੰ ਫੜਦੇ ਆਂਗੇ, ਜਦੋਂ ਜਿਹੜੇ ਆਪਣੇ ਪੌਂਚੇ ਨੇ ਉਹ ਵਿੱਚ ਨੂੰ ਜਾਂਦੇ ਨੇ, ਦੇਖੋ ਸੈਂਟਰ ਨੂੰ ਜਾਂਦੇ ਨੇ ਪੌਂਚੇ, ਇਸ ਤਰ੍ਹਾਂ ਜੀ ਕਦੇ ਵੀ ਆਪਣੇ ਜਿਹੜੇ ਸਲਵਾਰ ਦੇ ਪੱਲੇ ਨੇ ਉਹ ਘੁੰਮਦੇ ਨਹੀਂ ਹੈਗੇ, ਨਾ ਹੀ ਪੌਂਚੇ ਘੁੰਮਦੇ ਨੇ, ਸਲਵਾਰ ਆਪਣੀ ਬਿਲਕੁਲ ਸਟਰੇਟ ਰਹਿੰਦੀ ਹੈਗੀ। ਦੇਖੋ ਜੀ, ਇਹ ਸੀ ਆਪਣੀ Straight ਸਲਵਾਰ ਵਲ ਦੇ ਵਲ ਪਾਉਣ ਦਾ ਤਰੀਕਾ। ਤੇ ਜੇ ਤੁਹਾਨੂੰ ਵਧੀਆ ਲੱਗਿਆ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।